ਉਹਨੂੰ ਪਾਰਟੀ ਤੋਂ ਬਾਹਰ ਕੱਢਣਾ ਇੱਕ ਛੋਟੀ ਜਿਹੀ ਗੱਲ ਨਹੀਂ। ਇਹ ਜਿੱਥੇ ਪਾਰਟੀ ਦੇ ਡਿਸਪਲਿਨ ਦੀ ਗੱਲ ਹੈ, ਉੱਥੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਸਾਬਤ ਕਰ ਦਿੱਤਾ ਕਿ ਮੇਰੇ ਵਾਸਤੇ ਰਿਸ਼ਤੇ ਬਾਅਦ ਦੀ ਗੱਲ ਹੈ, ਸਭ ਕੁਝ ਬਾਅਦ ਦੀ ਗੱਲ ਹੈ, ਮੇਰੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਪਹਿਲੋਂ ਹੈ।
ਬਿਲਕੁਲ
ਇਹ ਅੱਜ ਸੁਖਬੀਰ ਸਿੰਘ ਬਾਦਲ ਨੇ ਸਾਬਤ ਕਰ ਦਿੱਤਾ ਤੇ ਮੈਂ ਤਾਂ ਸਮਝ ਲਓ ਲੜਾਈ ਜਿੱਤ ਗਿਆ, ਮੈਂ ਤਾਂ ਇਲੈਕਸ਼ਨ ਜਿੱਤ ਗਿਆ ਕਿ ਜਿਸ ਬੰਦੇ ਨੂੰ ਇਹ ਸੀਗਾ ਕਿ ਮੇਰੀ ਤੱਤੀ ਮੇਰੀ ਵਾਲ ਨਹੀਂ ਕੋਈ ਵੇਖ ਸਕਦਾ, ਅੱਜ ਉਹ ਪਾਰਟੀ ਨੇ ਜੇ ਉਹਨੇ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਝਟਕਾ ਕੇ ਸੁੱਟਿਆ ਪਿਆ ਹੈ, ਉਹਨੂੰ ਕਿਹਾ ਕਰ ਲੈ ਜੋ ਕਰਨਾ ਹੁਣ ਤੂੰ।
ਬਿਲਕੁਲ। ਵਿਰਸਾ ਸਿੰਘ ਵਲਟੋਹਾ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਕਹਿੰਦੇ ਸੀ ਕਿ ਵਿਰਸਾ ਸਿੰਘ ਵਲਟੋਹਾ ਨੂੰ ਵੋਟ ਨਹੀਂ ਪਾਉਣੀ ਸਾਰੇ ਵਰਕਰਾਂ ਨੂੰ ਸੱਦ ਕੇ, ਤਾਂ ਕੀ ਲੱਗਦਾ ਕੋਈ ਨਾਰਾਜ਼ਗੀ ਜਾਂ ਫਿਰ ਇਹ ਉਮੀਦਵਾਰੀ ਕਿਸ ਆਪਣੇ ਆਪ ਨੂੰ ਦੇਖ ਰਹੇ ਸੀ ਇੱਥੋਂ?
ਉਹਨੇ ਮੈਂ ਬੇਨਤੀ ਕਰਾਂ ਜੀ, ਪਤਾ ਨਹੀਂ ਇਹ ਕਿਹੜੀ ਗੁੜਤੀ ਲੈ ਕੇ ਜੰਮੇ ਸੀਗੇ।
ਹੂੰ
ਇਹਨਾਂ ਨੇ ਕਦੀ ਚੱਜ ਦਾ ਕੰਮ ਕੀਤਾ ਹੀ ਨਹੀਂ। ਇਹਨਾਂ ਨੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕਦੀ ਰੋਲ ਹੀ ਨਹੀਂ ਅਦਾ ਕੀਤਾ, ਨਾ ਕਦੇ ਕਿਸੇ ਮੀਟਿੰਗ 'ਚ, ਨਾ ਕਿਸੇ ਰੈਲੀ 'ਚ, ਨਾ ਕਿਸੇ ਧਰਨੇ 'ਚ, ਨਾ ਕਿਸੇ ਪਾਰਟੀ ਐਕਟੀਵਿਟੀ 'ਚ। ਔਰ ਜਦੋਂ ਪਾਰਟੀ ਦੀ ਗੱਲ ਆਉਂਦੀ ਸੀ ਤੇ ਇਹ ਹਮੇਸ਼ਾ ਹੀ ਜਿੰਨੇ ਜਿੱਥੇ ਵੀ ਹੋ ਸਕਦਾ ਸੀ ਉੱਥੇ ਪਾਰਟੀ ਦੇ ਆਗੂਆਂ ਦਾ, ਪਾਰਟੀ ਉਮੀਦਵਾਰਾਂ ਦਾ ਵਿਰੋਧ ਹੀ ਕਰਦੇ ਸੀਗੇ।
ਹੂੰ
ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮਤਲਬ ਇਹਨਾਂ ਦੀ ਕੋਸ਼ਿਸ਼ ਹੀ ਹੁੰਦੀ ਸੀਗੀ ਕਿ ਜਿਹੜੇ ਪਾਰਟੀ ਦੇ ਉਮੀਦਵਾਰ ਹੈ, ਅੱਜ ਦੀ ਨਹੀਂ, ਮੇਰਾ ਖਿਆਲ ਕਿ ਜਦੋਂ 2002 ਤੋਂ ਲੈ ਕੇ 2007 ਤੋਂ ਲੈ ਕੇ 2007 'ਚ ਮੇਰੀ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਡਟ ਕੇ ਮੁਖਾਲਫਤ ਕੀਤੀ ਸੀਗੀ।
ਹੂੰ
ਤੇ ਇਹ ਪਤਾ ਨਹੀਂ ਇਹਨਾਂ ਦੀ ਸੋਚ ਕਿਸ ਤਰ੍ਹਾਂ ਦੀ ਹੈ ਜਾਂ ਇਹ ਆਪਣੇ ਆਪ ਨੂੰ ਸਮਝਦੇ ਕੀ ਹੈ। ਹਾਂਜੀ, ਤੇ ਹੁਣ ਜਿਹੜਾ ਆ ਅੱਜ ਜੋ ਕਦਮ ਚੁੱਕਿਆ ਗਿਆ ਹੈ, ਹਾਂਜੀ, ਤੇ ਮੇਰੇ ਕੋਲ ਤਾਂ ਲਫ਼ਜ਼ ਹੈ ਨਹੀਂ, ਮੇਰੇ ਕੋਲ ਤਾਂ ਲਫ਼ਜ਼ ਹੈ ਨਹੀਂ ਮੈਂ ਪਾਰਟੀ ਪ੍ਰਧਾਨ ਦਾ ਜਾਂ ਪਾਰਟੀ ਲੀਡਰਸ਼ਿਪ ਦਾ, ਭੂੰਦੜ ਸਾਹਿਬ ਦਾ ਕਿਹੜੇ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ ਕਿ ਮੇਰੀ ਅੱਜ ਜਿਹੜੀ ਹੈ ਮੇਰੇ ਮਨ ਦੀ ਸੰਤੁਸ਼ਟੀ, ਮੇਰੇ ਦਿਲ ਦੀ ਸੰਤੁਸ਼ਟੀ, ਮੈਨੂੰ ਕੋਈ ਖੁਸ਼ੀ ਨਹੀਂ ਇਸ ਗੱਲ ਦੀ ਕਿ ਸਰਦਾਰ ਆਦੇਸ਼ ਪ੍ਰਤਾਪ ਸਿੰਘ ਨੂੰ ਬਾਹਰ ਕੱਢਿਆ ਗਿਆ ਹੈ, ਪਰ ਇਸ ਕਰਕੇ ਖੁਸ਼ੀ ਹੈ ਕਿ ਜਿਹੜੇ ਅਜਿਹੇ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਰਹਿ ਕੇ ਨਾਗ ਬਣ ਕੇ ਲੜਦੇ ਨੇ, ਅੱਜ ਉਸ ਨਾਗ ਦਾ ਜਿਹੜਾ ਸਿਰ ਆ ਉਹ ਅੱਜ ਪਾਰਟੀ ਨੇ ਕੁਚਲਿਆ ਹੈ।
ਜੀ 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 ਹੂੰ ਹਾਂਜੀ ਹਾਂ, ਠੀਕ ਜੀ, ਠੀਕ ਹੈ ਵਲਟੋਹਾ ਸਾਹਿਬ, ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਤਾਂ ਇੱਕ ਬ੍ਰੇਕ ਲਈ ਰੁਕਦੇ ਹਾਂ, ਬ੍ਰੇਕ ਤੋਂ ਪਾਰ ਖਬਰਾਂ ਹੋਰ ਵੀ ਨੇ।